ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਡੇ, ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ। ਤਾਂ ਦੋਸਤੋ, ਮੇਰੀ ਬੇਟੀ ਅੱਜ ਸੁਨਿਧੀ ਵੀ, ਅਸੀਂ ਇੱਕ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਪ੍ਰੋਗਰਾਮ ਵਿੱਚ। ਮੇਰੀ ਬੇਟੀ ਸੁਨਿਧੀ ਮੇਰੇ ਨਾਲ ਹੈ ਜੀ। ਇਹ BA second year ਦੇ ਵਿੱਚ ਪੜ੍ਹ ਰਹੀ ਹੈ ਤੇ ਜਰਨਲਿਜ਼ਮ ਦੀ ਵਿਦਿਆਰਥਣ ਹੈ ਜੀ। ਤਾਂ ਇਸ ਕਰਕੇ ਅਸੀਂ ਪਿਓ ਧੀ ਜਿਹੜੇ ਹੁਣ ਤੁਹਾਨੂੰ ਤਕਰੀਬਨ ਸਾਡੇ ਜੋ ਖਬਰਾਂ ਨੇ ਉਹਨਾਂ 'ਚ ਦਿਖਿਆ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਇੱਕ ਸਾਡੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈ ਜੀ। ਫੇਸਬੁੱਕ, ਇੰਸਟਾਗ੍ਰਾਮ ਤੇ ਹੈ ਜੀ PBC Punjab, YouTube ਤੇ PBC PUNJABI। ਤੁਹਾਡਾ ਅਖਬਾਰ YouTube, Facebook, Instagram, ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖਬਾਰ ਜਦੋਂ ਤੁਸੀਂ ਪੰਜਾਬੀ ਟਾਈਪ ਕਰੋਗੇ ਤਾਂ YouTube, Facebook, Instagram ਤੇ ਸਾਡਾ ਪੇਜ ਤੁਹਾਡੇ ਸਾਹਮਣੇ ਆ ਜਾਏਗਾ। ਸਾਡੇ ਦੋਨੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ। ਤਾਂ ਤੁਹਾਡਾ ਕੀਤਾ ਹੋਇਆ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਦੋਸਤੋ, ਇੱਕ ਹੋਰ ਬੇਨਤੀ ਹੈ, ਮੇਰੀ ਬੇਟੀ ਅੱਜ ਪਹਿਲੀ ਵਾਰ ਮੇਰੇ ਨਾਲ ਸ਼ੁਰੂਆਤ ਕਰਨ ਜਾ ਰਹੀ ਹੈ, ਆਪਦੇ ਕੈਰੀਅਰ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਤਾਂ ਬੇਨਤੀ ਹੈ ਕਿ ਸਾਡੇ ਪਿਓ ਧੀ ਦੀ ਜੋੜੀ ਨੂੰ ਜ਼ਰੂਰ ਆਸ਼ੀਰਵਾਦ ਦਿਓ ਜੀ, ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤਾਂ ਖਬਰਾਂ ਦੀ ਸ਼ੁਰੂਆਤ ਹੈ ਜਿਹੜੀ ਅੱਜ ਮੇਰੀ ਬੇਟੀ ਹੈ ਪਹਿਲਾਂ ਸ਼ੁਰੂ ਕਰੇਗੀ। ਹਾਂਜੀ ਬੇਟਾ, ਕੀ ਖਬਰ ਹੈਗੀ ਹੈ ਜਿਹੜੀ ਤੁਸੀਂ ਕਹਿਣਾ?
ਪਾਪਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਜੀ, ਤਾਂ ਇਹਨਾਂ ਨੇ ਕਿਹਾ ਸੀਗਾ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਬਿਲਕੁਲ।
ਅਤੇ ਰਿਸ਼ਵਤਖੋਰੀ ਰੋਕਣ ਲਈ ਇਹਨਾਂ ਨੇ ਇੱਕ ਟੋਲ ਫ੍ਰੀ ਨੰਬਰ ਵੀ ਸ਼ੁਰੂ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਗਿਆ ਸੀਗਾ।
ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ, ਬਿਲਕੁਲ। ਜੀ।
ਪਰ ਹਲਕਾ ਰੂਪਨਗਰ ਦੇ ਆਮ ਆਦਮੀ ਪਾਰਟੀ ਦੇ ਸੰਪਾਦਕ, ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਸਾਹਿਬ ਨੇ ਨੂਰਪੁਰ ਬੇਦੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਕੁਝ ਹੋਰ ਥਾਵਾਂ ਤੇ ਕੇਲਿਆਂ ਦੀ ਵਿਕਰੀ ਵਿੱਚ 1.5 ਰੁਪਏ ਪ੍ਰਤੀ ਕੇਲਾ ਕਮਿਸ਼ਨ,
ਸਾਬਕਾ ਵਿਧਾਇਕ ਬੇਟਾ। ਸੰਦੋਆ ਸਾਹਿਬ। ਸਿਆਸੀ ਸ਼ਹਿ ਪ੍ਰਾਪਤ ਜਿਹੜੇ ਲੋਕਾਂ ਤੇ ਇਹ ਦੋਸ਼ ਲੱਗੇ ਆ। ਬਿਲਕੁਲ ਦੋਸਤੋ, ਮੈਂ ਫੇਰ ਇੱਕ ਵਾਰ ਮਾਫੀ ਚਾਹੁੰਦਾ, ਮੇਰੀ ਬੇਟੀ ਨੇ ਅੱਜ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ, ਤਾਂ ਪਲੀਜ਼ ਮਾਈਂਡ ਨਾ ਕਰਿਓ। ਇਸ ਕਰਕੇ ਬੇਟੀ ਨੇ ਅੱਜ ਪਹਿਲੀ ਵਾਰ ਕੁਐਸਚਨ ਕੀਤਾ ਹੈ, ਤਾਂ ਕੋਈ ਗੱਲ ਨਹੀਂ, ਜੇ ਥੋੜ੍ਹਾ ਜਿਹਾ ਕੋਈ ਰਹਿ ਗਿਆ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਵਿੱਚ ਕੀ ਹੈ ਜੀ, ਕਿ ਹਲਕਾ ਰੂਪਨਗਰ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ, ਜੋ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਸੀਗੀਆਂ ਜਿਹੜੀਆਂ, ਉਹਨਾਂ ਦੇ ਵਿੱਚ, ਸੌਰੀ, ਪਿਛਲੀਆਂ ਤੋਂ ਪਿਛਲੀਆਂ ਦੇ ਵਿੱਚ ਜਿੱਤੇ ਸੀਗੇ ਅਮਰਜੀਤ ਸਿੰਘ ਸੰਦੋਆ ਜਿਹੜੇ, ਉਹਨਾਂ ਦੇ ਵੱਲੋਂ ਜੋ ਨੂਰਪੁਰ ਬੇਦੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਹੋਰ ਜਿਹੜੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਇੱਕ ਵੱਡਾ ਦੋਸ਼ ਹੈ ਜਿਹੜਾ ਸਿਆਸੀ ਸ਼ਹਿ ਪ੍ਰਾਪਤ ਜੋ ਲੋਕ ਹੈਗੇ ਆ ਉਹਨਾਂ ਤੇ ਲਗਾਇਆ ਕਿ ਸਿਆਸੀ ਸ਼ਹਿ ਪ੍ਰਾਪਤ ਲੋਕਾਂ ਦੇ ਵੱਲੋਂ 1.5 ਰੁਪਏ ਪ੍ਰਤੀ ਕੇਲਾ ਜਿਹੜਾ ਕਮਿਸ਼ਨ ਹੈ ਜਿਹੜਾ ਉਹ ਜੋ ਲੋਕਾਂ ਤੋਂ ਲਿਆ ਜਾ ਰਿਹਾ ਹੈ। ਇਸ ਸੰਬੰਧੀ ਉਹਨਾਂ ਦੇ ਵੱਲੋਂ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਹੈਗੇ ਆ, ਉਹਨਾਂ ਦੇ ਕੋਲ ਵੀ ਚਿੱਠੀ ਪਹੁੰਚਦੀ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਇਸ ਮਾਮਲੇ 'ਚ ਵਿਜੀਲੈਂਸ ਦੀ ਮੰਗ ਵੀ ਕੀਤੀ ਹੈ। ਇਸ ਮਾਮਲੇ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਅਮਰਜੀਤ ਸਿੰਘ ਸੰਦੋਆ ਨੇ, ਜਿਹੜੇ ਸਾਬਕਾ ਵਿਧਾਇਕ ਆਮ ਆਦਮੀ ਪਾਰਟੀ ਦੇ ਰੂਪਨਗਰ ਤੋਂ ਸੀਗੇ, ਉਹਨਾਂ ਦੇ ਵੱਲੋਂ ਨਾ ਬੇਟਾ ਇੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਸਾਡੇ ਪੰਜਾਬ ਦੇ, ਉਹਨਾਂ ਨੂੰ ਇੱਕ ਪੱਤਰ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਨੂਰਪੁਰ ਬੇਦੀ ਖੇਤਰ ਦੇ ਵਿੱਚ ਜੋ ਕਥਿਤ ਨਜਾਇਜ਼ ਕਮਿਸ਼ਨ ਦੇ ਬਾਰੇ ਲਿਖਿਆ ਹੈ। ਉਹਨਾਂ ਨੇ ਆਪਦੇ ਪੱਤਰ 'ਚ ਲਿਖਿਆ ਕਿ ਇਲਾਕੇ ਦੇ ਲੋਕਾਂ ਦੇ ਵੱਲੋਂ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਜਿਹੜਾ ਲਿਆਂਦਾ ਗਿਆ ਸੀਗਾ, ਜੋ ਕਿ ਕਾਫੀ ਹਾਸੋਹੀਣਾ ਵੀ ਹੈ, ਕਿਉਂਕਿ ਦੇਖੋ, ਇੱਕ 1.5 ਰੁਪਏ ਕੇਲਾ ਇੱਕ ਕਮਿਸ਼ਨ ਲਿਆ ਜਾਣਾ, ਇਹ ਤਾਂ ਅੱਜ ਤੱਕ ਮੇਰੇ ਖਿਆਲ ਹੈ ਪੰਜਾਬ ਦੇ ਵਿੱਚ ਨਹੀਂ ਹੋਇਆ, ਜਾਂ ਪੰਜਾਬ ਛੱਡੋ, ਕਿਤੇ ਵੀ ਨਹੀਂ ਹੋਇਆ ਹੋਣਾ।
ਔਰ ਜਿਹੜਾ ਬੰਦਾ ਕੇਲਾ ਵੇਚ ਰਿਹਾ, ਉਹਦੀ ਕਿੱਡੀ ਮਜਬੂਰੀ ਹੋਏਗੀ।
ਹਾਂ, ਕਿ 1.5 ਰੁਪਇਆ ਕੇਲਾ, ਇਹ ਹਾਸੋਹੀਣਾ ਤਾਂ ਹੈ ਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ। ਹੈਰਾਨੀਜਨਕ ਤੇ ਚਿੰਤਾ ਦਾ ਵਿਸ਼ਾ ਵੀ ਹੈ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਹੈ ਜਿਹੜੀ ਰੂਪਨਗਰ ਪ੍ਰੈਸ ਕਲੱਬ ਦੇ ਵਿੱਚ ਕਰਦੇ ਹੋਏ ਕਿਹਾ ਗਿਆ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਲਿਖਿਆ ਕਿ ਨੂਰਪੁਰ ਬੇਦੀ ਖੇਤਰ ਦੇ ਵਿੱਚ ਪਿਛਲੇ ਲਗਭਗ 3.5 ਸਾਲਾਂ ਤੋਂ ਕੇਲਿਆਂ ਨੂੰ ਵੇਚਣ ਤੇ ਅਜਿਹਾ ਨਜਾਇਜ਼ ਕਮਿਸ਼ਨ ਲਿਆ ਜਾ ਰਿਹਾ, ਜਿਸ ਬਾਰੇ ਸੁਣ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਹੈਰਾਨਗੀ ਬਣਦੀ ਹੈ, ਕਿਉਂਕਿ ਪਹਿਲਾ ਕੇਸ ਹੈ, ਇਹੋ ਜਿਹਾ ਕਿਤੇ ਵੀ ਸੁਣਿਆ ਨਹੀਂ ਗਿਆ ਹੈਗਾ, ਇਹ ਨੈਚੁਰਲੀ ਗੱਲ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਮਿਲ ਰਹੀ ਜਾਣਕਾਰੀ ਅਨੁਸਾਰ ਕੁਝ ਵਿਅਕਤੀਆਂ ਦੇ ਵੱਲੋਂ ਸਿਆਸੀ ਸ਼ਹਿ ਪ੍ਰਾਪਤ ਕਰਦੇ ਹੋਏ ਹਰ ਇੱਕ ਕੇਲੇ ਤੇ 1.5 ਰੁਪਇਆ ਨਜਾਇਜ਼ ਕਮਿਸ਼ਨ ਹੈ ਜਿਹੜਾ ਵਸੂਲਿਆ ਜਾ ਰਿਹਾ ਹੈ, ਜਿਸ ਕਾਰਨ ਇੱਕ ਦਰਜਨ ਕੇਲਿਆਂ ਦੇ ਪਿੱਛੇ ਰੋਜ਼ 18 ਰੁਪਏ ਕਮਿਸ਼ਨ ਹੈ ਜਿਹੜਾ ਉਹ ਸਿਆਸੀ ਸ਼ਹਿ ਪ੍ਰਾਪਤ ਲੋਕਾਂ ਦੇ ਵੱਲੋਂ ਵਸੂਲਿਆ ਜਾ ਰਿਹਾ ਹੈ। ਨੈਚੁਰਲੀ ਗੱਲ ਹੈ ਕਿ ਜਿਨ੍ਹਾਂ ਨੂੰ ਸਿਆਸੀ ਸ਼ਹਿ ਪ੍ਰਾਪਤ ਹੋਊਗੀ, ਉਹੀ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਆ, ਦੂਸਰੇ ਆਮ ਬੰਦੇ ਦੀ ਤਾਂ ਕੋਈ ਹੈਸੀਅਤ ਹੀ ਹੈ ਨਹੀਂ। ਉਹਨਾਂ ਨੇ ਇਹ ਵੀ ਲਿਖਿਆ ਕਿ ਇਸੇ ਕਾਰਨ ਨੂਰਪੁਰ ਬੇਦੀ, ਝੱਜ ਚੌਂਕ, ਬੈਂਸਾ ਆਦਿ ਦੇ ਵਿੱਚ ਕੇਲੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭੱਦੀ, ਬੁੰਗਾ ਸਾਹਿਬ ਵਰਗੇ ਨਜ਼ਦੀਕੀ ਇਲਾਕਿਆਂ ਨਾਲੋਂ ਤਕਰੀਬਨ 20 ਰੁਪਏ ਮਹਿੰਗੇ ਵੇਚੇ ਜਾ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਮਿਲੀ ਜਾਣਕਾਰੀ ਅਨੁਸਾਰ ਨੂਰਪੁਰ ਬੇਦੀ ਅਤੇ ਇਸ ਦੇ ਨਾਲ ਲੱਗਦੇ ਅੱਡਿਆਂ ਤੇ ਰੋਜ਼ਾਨਾ ਲਗਭਗ 24,000 ਕੇਲੇ, ਯਾਨੀ ਕਿ 2000 ਦਰਜਨ ਕੇਲੇ, ਯਾਨੀ ਕਿ ਹਰ ਰੋਜ਼ ਵੇਚੇ ਜਾਂਦੇ ਆ, ਜਿਸ ਕਾਰਨ ਨਜਾਇਜ਼ ਕਮਿਸ਼ਨ ਹੈ ਜਿਹੜਾ ਲਗਭਗ ਹਰ ਰੋਜ਼ ਦਾ ਉਹ 40,000 ਰੁਪਏ ਦੇ ਕਰੀਬ ਬਣਦਾ ਹੈ। ਦੇਖੋ ਤੁਸੀਂ ਕਿੱਡੀ ਕਾਲਾਬਾਜ਼ਾਰੀ ਹੈ ਵੀ ਹਰ ਰੋਜ਼ ਦੇਖਣ ਨੂੰ ਇੱਕ 1.5 ਰੁਪਏ ਕੇਲਾ ਬੜੀ ਛੋਟੀ ਚੀਜ਼ ਲੱਗਦੀ ਹੈ।
ਕੁਆਂਟੀਟੀ ਮੈਟਰ ਕਰਦੀ ਹੈ।
ਕੁਆਂਟੀਟੀ ਮੈਟਰ ਕਰਦੀ ਹੈ ਕਿ 24,000 ਕੇਲਾ ਰੋਜ਼ ਵਿਕਦਾ ਤਾਂ that means 40,000 ਰੁਪਏ ਪਲੱਸ ਰੋਜ਼ ਦੀ ਜੋ ਦੋ ਨੰਬਰ ਦੀ ਕਮਾਈ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਇਹ ਘਪਲਾ ਹੈ, ਜਿਹੜਾ ਘੁਟਾਲਾ, ਇਹ ਛੋਟਾ ਦਿਖਣ ਦੇ ਕਾਰਨ ਹਾਲੇ ਤੱਕ ਕਿਸੇ ਦੇ ਧਿਆਨ 'ਚ ਨਹੀਂ ਆਇਆ ਅਤੇ ਪਿਛਲੇ 3.5 ਸਾਲ ਦੇ ਅਰਸੇ ਦੇ ਵਿੱਚ ਲਗਭਗ ਇਹ ਜੋ ਰਕਮ ਹੈ 5 ਕਰੋੜ ਰੁਪਏ ਬਣਦੀ ਹੈ। ਬੇਟਾ, ਦੇਖੋ ਤੁਸੀਂ ਗੱਲ ਕਿ ਇੱਕ ਕੇਲੇ ਦੇ ਉੱਪਰ ਕਮਿਸ਼ਨ ਰੱਖ ਕੇ 1.5 ਰੁਪਏ ਦਾ, ਤਾਂ 3.5 ਸਾਲਾਂ ਦੇ ਵਿੱਚ 5 ਕਰੋੜ ਰੁਪਏ ਤੋਂ ਜ਼ਿਆਦਾ ਦੀ ਰਕਮ ਹੈ ਜਿਹੜੀ ਬਣ ਗਈ ਹੈ। ਤੁਸੀਂ ਦੇਖੋ ਕਿੱਡੀ ਹੈਰਾਨਗੀ ਦੀ ਗੱਲ ਹੈ ਔਰ ਕਿੰਨੀ ਹਾਸੋਹੀਣੀ ਗੱਲ ਹੈ ਤੇ ਕਿੰਨੀ ਯਾਨੀ ਕਿ ਮਾਨਸਿਕਤਾ ਗਿਰੀ ਹੋਈ ਕਹਿ ਸਕਦੇ ਆ ਵੀ ਅਸੀਂ ਇੱਕ ਜੋ ਲੋਕ ਰੇਹੜੀ ਤੇ ਵੇਚਦੇ ਆ, ਆਪਦੀ ਦਿਹਾੜੀ ਕਰਕੇ ਵਿਚਾਰੇ ਕਮਾਉਂਦੇ ਆ, ਉਹਨਾਂ ਤੋਂ ਵੀ ਅਸੀਂ ਕਮਿਸ਼ਨ ਦੀ ਮੰਗ ਕਰਦੇ ਹਾਂ। ਨਹੀਂ ਵਧੀਆ ਲੱਗ ਰਿਹਾ ਖੈਰ ਇਹ ਚੀਜ਼ਾਂ। ਉਹਨਾਂ ਨੇ ਇਹ ਵੀ ਕਿਹਾ ਕਿ ਕੇਲਾ ਇੱਕ ਅਜਿਹਾ ਫਲ ਹੈ ਜੋ ਕਿ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਹੁੰਦਾ ਹੈ, ਪਰੰਤੂ ਕੇਲਿਆਂ ਉੱਤੇ ਵੀ ਸਿਆਸੀ ਸ਼ਹਿ ਪ੍ਰਾਪਤ ਲੋਕਾਂ ਦੇ ਵੱਲੋਂ ਗੁੰਡਾ ਟੈਕਸ ਲਗਾ ਕੇ ਕੇਲਿਆਂ ਨੂੰ ਵੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਹ ਸਭ ਦੇ ਵਿੱਚ ਮਾਰਕੀਟ ਕਮੇਟੀ ਦੇ ਇੱਕ ਸਾਬਕਾ ਅਹੁਦੇਦਾਰ ਦੀ ਭੂਮਿਕਾ ਹੈ ਜਿਹੜੀ ਉਹ ਕਾਫੀ ਅਹਿਮ ਹੈਗੀ ਹੈ। ਇਸ ਗੰਭੀਰ ਮਾਮਲੇ ਨੂੰ ਲੈ ਕੇ ਸਾਬਕਾ ਵਿਧਾਇਕ ਸੰਦੋਆ ਨੇ ਇੱਕ ਪੱਤਰ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜਿਹੜੇ ਉਹਨਾਂ ਨੂੰ ਇਸ ਸੰਬੰਧੀ ਜਾਂਚ ਕਰਾਉਣ ਦੇ ਲਈ ਅਤੇ ਜ਼ਿੰਮੇਦਾਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸੰਦੋਆ ਦੇ ਅਨੁਸਾਰ ਇਸ ਪੱਤਰ ਨੂੰ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਵਿਭਾਗ ਨੂੰ ਭੇਜ ਕੇ ਇਸ ਮਸਲੇ ਦੀ ਜਾਂਚ ਲਈ ਤਾਂ ਕਿਹਾ ਗਿਆ, ਪਰ ਉਹਨਾਂ ਨੇ ਇਸ ਪੂਰੇ ਮਾਮਲੇ ਦੀ ਵਿਜੀਲੈਂਸ ਤੋਂ ਜਾਂਚ ਦੀ ਮੰਗ ਵੀ ਕੀਤੀ ਗਈ ਹੈ ਅਤੇ ਮਹਿੰਗੇ ਫਲ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਸਥਾਨਕ ਲੋਕਾਂ ਨੇ ਇਸ ਮਾਮਲੇ ਤੇ ਨਾਰਾਜ਼ਗੀ ਜਤਾਈ ਗਈ ਹੈ ਤੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਹ ਲੁੱਟ ਜਾਰੀ ਰਹੀ ਤਾਂ ਆਮ ਜਨਤਾ ਦੀ ਜੀਵਨ ਸ਼ੈਲੀ ਤੇ ਸਿੱਧਾ ਅਸਰ ਪਵੇਗਾ। ਤਾਂ ਦੇਖੋ ਬੇਟਾ, ਕਿੰਨਾ ਗਲਤ ਸਿਸਟਮ ਬਣ ਗਿਆ ਕਿ ਕਿੱਥੇ ਤਾਂ ਇਹ ਸੀਗਾ ਕਿ ਅਸੀਂ ਰਿਸ਼ਵਤਖੋਰੀ ਬੰਦ ਕਰਾਂਗੇ, ਨੋ ਡਾਊਟ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਜਿਹੜੇ ਉਹਨਾਂ ਨੇ ਵਧੀਆ ਕੰਮ ਕੀਤੇ ਆ, ਟੋਲ ਫ੍ਰੀ ਨੰਬਰ ਜਾਰੀ ਕੀਤੇ ਸੀਗੇ, ਲੇਕਿਨ ਕਹਿੰਦੇ ਹੁੰਦੇ ਨਾ ਵੀ ਕੁਝ ਲਿਬੜੀਆਂ ਹੋਈਆਂ ਮੱਝਾਂ ਨੇ ਜਿਹੜੀਆਂ ਸਾਰੇ ਟੋਭੇ ਨੂੰ ਖਰਾਬ ਕਰ ਦਿੰਦੀਆਂ, ਹਨਾ? ਤਾਂ ਉਹੀ ਗੱਲ ਇੱਥੇ ਆ ਰਹੀ ਹੈ ਸਮਝ ਦੇ ਵਿੱਚ ਕਿ ਦੇਖੋ ਕਿੰਨੀ ਛੋਟੀ ਸੋਚ ਹੈ, ਯਾਨੀ ਕਿ ਕੀ ਸੋਚ ਲੈ ਕੇ ਆਮ ਆਦਮੀ ਪਾਰਟੀ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ ਜਿਹੜੇ ਉਹ ਫੀਲਡ 'ਚ ਕੰਮ ਕਰ ਰਹੇ ਤੇ ਕੁਝ ਲੋਕ ਉਹਨਾਂ ਦੇ ਅਕਸ ਨੂੰ ਢਾਹ ਲਾ ਰਹੇ ਨੇ। ਤਾਂ ਇਸ ਮਾਮਲੇ 'ਚ ਸਾਡੀ ਵੀ ਬੇਨਤੀ ਹੈ ਕਿ ਮੁੱਖ ਮੰਤਰੀ ਸਾਹਿਬ, ਇਸ ਮਾਮਲੇ ਨੂੰ ਤੁਸੀਂ ਗੰਭੀਰਤਾ ਦੇ ਨਾਲ ਲਵੋ, ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਵਿਜੀਲੈਂਸ ਤੋਂ ਕਰਵਾਓ ਅਤੇ ਜੋ ਵੀ ਇਸ ਮਾਮਲੇ 'ਚ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਸ ਤੇ ਸਖਤ ਕਾਰਵਾਈ ਹੈ ਜਿਹੜੀ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਤਾਂ ਇੱਕ ਵਾਰ ਦਿਓ ਇਜਾਜ਼ਤ ਸਾਨੂੰ ਪਿਓ ਧੀ ਨੂੰ। ਧੰਨਵਾਦ ਜੀ।